ਜੋ ਸਿੰਘ ਸਭਾ ਲਹਿਰ ਦੀ ਮੁੱਢਲੀ ਸੋਚ ਹੈ, ਉਹ ਗਿਆਨੀ ਦਿੱਤ ਸਿੰਘ ਹੋਣਾਂ ਨੇ ਤੋਰੀ ਸੀਗੀ ਪ੍ਰੋਫੈਸਰ ਗੁਰਮੁਖ ਸਿੰਘ ਦੇ ਨਾਲ। ਸ਼ੁਰੂਆਤ ਜਿੱਥੇ ਉਹਨਾਂ ਨੇ ਗੁਲਾਬਬੰਦੀ ਡੇਰੇ 'ਚ ਕੀਤੀ, ਮੁੜ ਕੇ ਫੇਰ ਜਿਹੜੀ ਉਸ ਸਮੇਂ ਦੀ ਉੱਭਰਦੀ ਸੋਚ ਸੀ ਆਰਿਆ ਸਮਾਜ ਦੇ ਅਧੀਨ, ਇਹ ਸਾਰੇ ਇਕੱਠੇ ਹੋਏ ਤੇ ਉੱਥੇ ਜੋ ਗੁਰਸਿੱਖੀ ਦਾ ਉਹਨਾਂ ਨੂੰ ਨਿਰਾਦਰ ਦਿਖਦਾ ਸੀਗਾ, ਉਹਦੇ ਕਰਕੇ ਗੁਰੂ ਸਾਹਿਬ ਦੇ ਅੰਗ ਸੰਗ ਸਹਾਈ ਹੋ ਕੇ ਸਿੰਘ ਸਭਾ ਲਹਿਰ ਤੋਰੀ। ਹੁਣ ਇਹ ਨਿਰਾਦਰ ਕਿਸ ਪੱਖੋਂ ਸੀ? ਸੋਚ ਇਹ ਸੀ ਕਿ ਵੇਦਾਂ ਦੇ ਵਿੱਚ ਸਭ ਕੁਝ ਹੈ ਤੇ ਗੁਰੂ ਗ੍ਰੰਥ ਸਾਹਿਬ ਉਹਨਾਂ ਤੋਂ ਉਹਨਾਂ ਦੇ ਬਰਾਬਰਤਾ ਨਹੀਂ ਰੱਖਦੇ। ਤੇ ਗੁਰੂ ਸਾਹਿਬ ਨੇ ਜਿਹੜਾ ਦਸਮ ਪਿਤਾ ਨੇ ਹੁਣ ਸਾਨੂੰ ਕਵੀ ਸ਼ੇਰ ਜੀ ਨੇ ਵਚਨ ਸੁਣਾਏ ਆ, ਗੁਰੂ ਗ੍ਰੰਥ ਸਾਹਿਬ ਦੇ ਪੱਖ ਦੀ ਗੱਲ ਕੀਤੀ। ਇਹ ਕੀ ਸੋਚ ਹੈ, ਕੀ ਇਹਦਾ ਪਿਛੋਕੜ ਹੈ? ਜਿਹੜਾ ਦਇਆਨੰਦ ਦਾ ਬ੍ਰਹਮ ਸਮਾਜ, ਆਰਿਆ ਸਮਾਜ, ਇਹ ਸਾਰਿਆਂ ਦੀ ਸੋਚ ਸੀ। ਉਹ ਕਹਿੰਦੇ ਸੀ ਕਿ ਸ਼ਾਸਤਰ ਤੇ ਵੇਦਾਂ ਦੇ ਵਿੱਚ ਸਭ ਕੁਝ ਹੈਗਾ ਔਰ ਜਿਹੜੇ ਹੋਰ ਅੱਗੇ ਆਉਂਦੇ ਆ ਉਹ ਵੀ ਇਹਨਾਂ ਵਿੱਚ ਹੀ ਸੰਪੂਰਨ ਹੋ ਜਾਂਦੇ ਹੈਗੇ ਆ। ਪਰ ਗਿਆਨੀ ਜੀ ਨੂੰ ਸਪਸ਼ਟ ਦਿਖਦਾ ਸੀਗਾ ਕਿ ਜਿਹੜੇ ਰਾਹ ਤੇ ਗੁਰੂ ਸਾਹਿਬ ਨੇ ਸਾਨੂੰ ਤੋਰਿਆ, ਭਗਤਾਂ ਨੇ ਸਾਨੂੰ ਤੋਰਿਆ, ਉਹ ਵੱਖਰਾ ਸੀਗਾ। ਔਰ ਇਸ ਸੋਚ ਨੂੰ ਉਭਾਰਨ ਵਾਸਤੇ ਉਹਨਾਂ ਨੇ ਸਿੰਘ ਸਭਾ ਲਹਿਰ ਦੇ ਵਿੱਚ ਹਰੇਕ ਪੱਖੋਂ ਲੇਖਕ ਹੋ ਕੇ, ਪ੍ਰਚਾਰਕ ਹੋ ਕੇ, ਸੰਘਰਸ਼ੀਲ ਯੋਧੇ ਹੋ ਕੇ ਉਹਨਾਂ ਨੇ ਯੋਗਦਾਨ ਪਾਇਆ। ਔਰ ਜਿਹੜੀ ਅੱਜ ਅਸੀਂ ਪ੍ਰਾਪਤੀਆਂ ਸਮਝਦੇ ਹਾਂ, ਉਹ ਸਾਰੀਆਂ ਇਹਨਾਂ ਦੀਆਂ ਦੇਣ ਹੈ। ਸਾਡੀ ਵੱਖਰੀ ਪਛਾਣ ਇਹਨਾਂ ਨੇ ਸਾਨੂੰ ਬਖਸ਼ੀ ਹੈਗੀ ਹੈ, ਨਹੀਂ ਤਾਂ ਸਾਨੂੰ ਤਾਂ ਹਜਮ ਕਰਕੇ ਜਿਵੇਂ ਅੱਜ ਧਾਰਾ 25 ਸਾਨੂੰ ਹਿੰਦੂ ਕਹਿੰਦੀ ਹੈ, ਉਸ ਤਰ੍ਹਾਂ ਸਾਨੂੰ ਇਸ ਗੁਰੂ ਸਾਹਿਬ ਦੀ ਸੋਚ ਤੋਂ ਸਾਨੂੰ ਵੱਖਰਾ ਕਰ ਦੇਣਾ ਸੀਗਾ। ਹੁਣ ਇਹ ਅੱਜ ਕੀ ਸੰਘਰਸ਼ ਖਤਮ ਹੋ ਗਿਆ? ਗਿਆਨੀ ਦਿੱਤ ਸਿੰਘ ਦੀ ਲੋੜ ਨਹੀਂ ਹੈ? ਅਸੀਂ ਇਕੱਠੇ ਕਿਉਂ ਹੋਏ ਹਾਂ? ਗਿਆਨੀ ਦਿੱਤ ਸਿੰਘ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਨਾ ਤਾਂ ਧਾਰਾ 25 ਸੰਵਿਧਾਨ ਦੀ ਹਜੇ ਉਹ ਤਬਦੀਲ ਹੋਈ ਹੈ ਤੇ ਦਿਨ ਪਰ ਦਿਨ ਹਿੰਦੂਤਵ ਸੋਚ ਸਾਡੇ ਉੱਤੇ ਹਾਵੀ ਹੋ ਰਹੀ ਹੈ, ਕਬਜ਼ੇ ਕਰ ਰਹੀ ਹੈ। ਮੈਂ ਕੁਝ ਮਿਸਾਲਾਂ ਦਿੰਦਾ। ਜਦ ਨਵਾਂ ਪਾਰਲੀਮੈਂਟ ਬਣਿਆ, ਤਾਂ ਉਹਦੇ ਵਿੱਚ ਜਦ ਉਦਘਾਟਨ ਕੀਤਾ ਗਿਆ ਤਾਂ ਕੋਈ ਭਗਤ ਰਵਿਦਾਸ ਦੀ ਬਾਣੀ ਨਹੀਂ ਉੱਥੇ ਸੁਣਾਈ ਗਈ। ਉੱਥੇ ਇੱਕ ਅਧੀਨਮ ਜਿਹੜੇ ਛਤਰੀ ਪੁਰੋਹਿਤ ਹੈ, ਉਹ ਸੰਸਥਾ ਸੰਘੋਲ ਲੈ ਕੇ ਉਹਨਾਂ ਤੋਂ ਉਦਘਾਟਨ ਕੀਤਾ ਗਿਆ ਤੇ ਜਿਹੜੇ ਸਾਡੇ ਰਾਸ਼ਟਰਪਤੀ ਹੈ, ਜੋ ਉੱਚ ਜਾਤੀ ਦੇ ਨਹੀਂ ਹੈ, ਉਹਨਾਂ ਨੂੰ ਉਹਨਾਂ ਤੋਂ ਉਦਘਾਟਨ ਨਹੀਂ ਕੀਤਾ ਗਿਆ। ਦੇਖੋ, ਇੱਕ ਰਾਸ਼ਟਰਪਤੀ ਨਿਯੁਕਤ ਕੀਤਾ ਤੇ ਅਧੀਨਮ ਛਤਰੀ ਪੁਰੋਹਿਤ ਆ ਕੇ ਉੱਥੇ ਜਿਹੜਾ ਉਦਘਾਟਨ ਕਰਦੇ ਹੈਗੇ ਆ। ਫਿਰ ਪਿਛਲੇ ਚੋਣਾਂ ਤੋਂ ਪਹਿਲਾਂ ਸਾਨੂੰ ਦੱਸਿਆ ਗਿਆ ਕਿ ਰਾਮ ਮੰਦਿਰ ਸਥਾਪਿਤ ਕੀਤਾ ਜਾਊਗਾ ਤੇ ਸਾਰਾ ਮੁਲਕ ਇਸ ਅਧੀਨ ਹੁਣ ਅੱਗੇ ਰਾਮ ਜੀ ਦੇ ਅਧੀਨ ਅਸੀਂ ਤੁਰਾਂਗੇ। ਸਾਧ ਸੰਗਤ ਜੀ, ਪਰ ਜਾਤ ਪਾਤ ਤਾਂ ਉਸ ਯੁੱਗ 'ਚ ਵੀ ਸੀਗਾ, ਉਸ ਸਮੇਂ ਦੇ ਵਿੱਚ ਵੀ ਸੀਗਾ। ਜਿਹੜੇ 19 ਪੁਰੋਹਿਤ ਉਦਣ ਇਹਨਾਂ ਨੇ ਨਾਲ ਰੱਖੇ, ਉਹਨਾਂ 'ਚ ਮੈਨੂੰ ਦੱਸੋ ਕਿਹੜੇ ਕਿਹੜੇ ਵਰਗ ਦੇ ਸੀਗੇ? ਉੱਚ ਜਾਤੀ ਬਾਹਮਣਾਂ ਦੇ ਤੇ ਮੈਂ ਨਾਂ ਜਾਣਦਾ, ਪਰ ਉਸ ਵਰਨ ਤੋਂ ਇਲਾਵਾ ਕੋਈ ਹੋਰ ਉੱਥੇ ਪੁਰੋਹਿਤ ਰੱਖਿਆ? ਫਿਰ ਇਹ ਦੇਸ਼ ਮੁੜ ਉਸ ਸੋਚ ਅਧੀਨ ਤੁਰੇ ਜਿਸ ਸੋਚ ਅਧੀਨ ਇੰਨਾ ਸਾਰਾ ਵਿਤਕਰਾ ਤੇ ਬਹੁਤ ਸਾਰੀ, ਮੈਂ ਕਹਿੰਦਾ, ਤਸ਼ੱਦਦ ਹੋਈ ਹੈ, ਕਿਉਂਕਿ ਮੰਨੂ ਦੀ ਸਮ੍ਰਿਤੀ 'ਚ ਸਪਸ਼ਟ ਲਿਖਿਆ ਹੈ ਕਿ ਜਿਹੜਾ ਸ਼ੂਦਰ ਮਲੇਛ ਜਾ ਕੇ ਸ਼ਾਸਤਰਾਂ ਦੀ ਵਿੱਦਿਆ ਲਵੇ ਜਾਂ ਸਲਾਹ ਦੇਵੇ, ਉਹਦੇ ਮੂੰਹ 'ਚ ਉਬਲਦਾ ਤੇਲ ਪਾ ਦਿਓ, ਉਹਦੇ ਮੂੰਹ 'ਚ ਮੇਖ ਬਿਲਕੁਲ 10 ਇੰਚ ਦੀ ਪਾ ਦਿਓ। ਇਹ ਹੱਤਿਕ ਸੋਚ ਅਧੀਨ ਜਿਹੜਾ ਉਹ ਧਰਮ ਚੱਲਿਆ ਹੈ, ਉਹ ਹਜੇ ਵੀ ਅੱਜ ਤੁਸੀਂ ਦੇਖੋ, ਜਦ ਸਾਡੇ ਰਾਜ ਭਾਗ ਦੀ ਗੱਲ ਆਉਂਦੀ ਹੈ ਇਸ ਦੇਸ਼ ਦੀ, ਤਾਂ ਸਾਨੂੰ ਹਜੇ ਵੀ ਦਿਖਦੀ ਹੈ। ਇਹ ਜਿਹੜੀ ਸੋਚ ਹੈ, ਇਹ ਬਹੁਤ ਘਾਤਕ ਹੈ। ਇਸ ਕਰਕੇ ਸਤਿਕਾਰਯੋਗ ਭੀਮ ਰਾਓ ਅੰਬੇਦਕਰ ਦੇ ਅਗਲੀ ਵੰਸ਼ ਉੱਥੇ ਨਹੀਂ, ਨਾ ਰਾਮ ਮੰਦਿਰ 'ਚ, ਨਾ ਸਾਡੇ ਸਤਿਕਾਰਯੋਗ ਰਾਸ਼ਟਰਪਤੀ ਪਾਰਲੀਮੈਂਟ 'ਚ ਗਏ, ਕਿਉਂਕਿ ਇਹ ਸੋਚ ਹਜੇ ਵੀ ਇਸ ਦੇਸ਼ 'ਚ ਉਜਾਗਰ ਹੈ। ਜਿਹੜਾ ਊਚ ਨੀਚ ਦੀ ਸੋਚ ਹੈ, ਉਹਦੇ ਨਾਲ ਇੱਕ ਮਲੇਛ ਵੀ ਆਖਦੇ ਹੈਗੇ ਆ। ਮਲੇਛ ਉਹ ਹੈ ਜਿਹੜਾ ਵਰਨਾਂ ਤੋਂ ਬਾਹਰ ਹੋਰ, ਮਤਲਬ ਹਿੰਦੂਤਵ ਦੇ ਬਾਹਰ ਵੱਸਦਾ ਹੈਗਾ, ਜਿਹੜਾ ਅੱਜ ਬੀਜੇਪੀ ਤੇ ਆਰਐਸਐਸ ਦਾ ਮੁਖੀ ਹੈ ਔਰ ਇਤਿਹਾਸਿਕ ਤੌਰ ਤੇ ਹਿੰਦੂ ਮਹਾਸਭਾ ਦਾ ਇੱਕ ਬਹੁਤ ਵੱਡਾ ਵਿਦਵਾਨ ਮੰਨਿਆ ਜਾਂਦਾ ਹੈ ਵੀਰ ਦਾਮੋਦਰ ਸਾਵਰਕਰ, ਉਹਨੇ ਇੱਕ ਫਾਰਮੂਲਾ ਕੱਢਿਆ। ਉਹ ਕਹਿੰਦਾ ਕਿ ਹਿੰਦੂ ਇਕੱਠੇ ਕਰਨੇ ਆ ਤਾਂ ਆਪਾਂ ਨੂੰ ਉਹਨਾਂ ਨੂੰ, ਹਿੰਦੂਆਂ ਨੂੰ ਇੱਕ ਦੁਸ਼ਮਣ ਦੇ ਬਰਖਲਾਫ ਖੜਾ ਕਰਨਾ ਹੈ, ਔਰ ਉਹ ਦੁਸ਼ਮਣ ਉਹਨਾਂ ਨੇ ਚੁਣ ਲਿਆ ਇਸਲਾਮ। ਮੁਸਲਮਾਨ ਦੇ ਬਰਖਲਾਫ ਉਹਨਾਂ ਨੇ ਪ੍ਰਚਾਰ ਕੀਤਾ। ਤੁਸੀਂ ਆਪਣੀ ਚੋਣਾਂ 'ਚ ਦੇਖ ਲਓ, ਜਦ ਵੀ ਚੋਣ ਆਉਂਦੀ ਹੈ, ਇੰਦਰਾ ਗਾਂਧੀ ਤੋਂ ਲੈ ਕੇ ਆ ਮੋਦੀ ਨੇ, ਜੈ ਸ਼ੰਕਰ ਨੇ, ਰਾਜਨਾਥ ਸਿੰਘ ਨੇ, ਅਮਿਤ ਸ਼ਾਹ ਨੇ ਬਿਲਕੁਲ ਪਾਕਿਸਤਾਨ ਦੇ ਉੱਤੇ ਨਿਸ਼ਾਨਾ ਬੰਨਿਆ ਹੋਇਆ। ਉੱਥੇ ਦੇ ਇਸਲਾਮਿਕ ਧਰਮ ਦੇ ਬਰਖਲਾਫ ਬੋਲ ਕੇ ਕਦੀ ਪੁਲਵਾਮਾ ਹੋ ਜਾਂਦਾ ਹੈ, ਕਦੀ ਜਾ ਕੇ ਇਸ ਚੋਣਾਂ ਦੇ ਵਿੱਚ ਕਿਹਾ ਕਿ ਅਸੀਂ ਹੁਣ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਬੰਦੇ ਮਾਰਾਂਗੇ, ਜੋ ਕਿ ਅੰਤਰਰਾਸ਼ਟਰੀ ਕਾਨੂੰਨ ਦੇ ਬਰਖਲਾਫ ਹੈ। ਇਸੀ ਤਹਿਤ ਸਿੱਖਾਂ ਦੇ ਉੱਤੇ ਵੀ ਹਮਲੇ ਹੋਏ, ਚਾਹੇ ਪਾਕਿਸਤਾਨ 'ਚ ਹੋਏ, ਅਮਰੀਕਾ 'ਚ, ਕੈਨੇਡਾ 'ਚ ਜਾਂ ਇੰਗਲੈਂਡ 'ਚ। ਔਰ ਇਹ ਮੈਂ ਨਹੀਂ ਕਹਿੰਦਾ, ਇਹ ਉੱਥੇ ਦੇ ਜਿਹੜੀਆਂ ਸਰਕਾਰਾਂ ਹੈ ਉਹਨਾਂ ਨੇ ਰਾਅ ਦੀ ਏਜੰਸੀ ਅਮਿਤ ਸ਼ਾਹ ਦਾ ਨਾਂ ਲੈ ਕੇ ਉਹਨਾਂ ਨੇ ਕੇਸ ਦਰਜ ਕੀਤੇ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਇਹ ਜਿਹੜੀ ਮੁਤਅੱਸਬੀ ਸੋਚ ਦੇ ਬਰਖਲਾਫ ਗਿਆਨੀ ਦਿੱਤ ਸਿੰਘ ਹੋਣਾਂ ਨੇ ਇੱਕ ਬਹੁਤ ਵੱਡਾ ਸੰਘਰਸ਼ ਚੱਕ ਕੇ ਸਿੱਖ ਕੌਮ ਨੂੰ ਉਹ ਬੁੱਤ ਪੂਜਾ, ਉਹ ਮੂਰਤੀਆਂ ਚੋਂ, ਜੋਤਿਸ਼ ਵਿੱਦਿਆ ਚੋਂ ਔਰ ਕੱਲੀ ਗੁਰੂ ਸਾਹਿਬ ਦੀ ਬਾਣੀ ਨਾਲ ਜੋੜ ਕੇ, ਜਿਹਦੇ ਵਿੱਚ ਮਾਨਸ ਕੀ ਜਾਤ ਸਭੇ ਏਕ ਪਛਾਨਬੋ ਦੇ ਸਾਨੂੰ ਹੁਕਮ ਹੋਏ ਹੈ, ਵੰਡ ਛਕੋ, ਜਿਹਦੇ ਵਿੱਚ ਗੁਰੂ ਕੀ ਗੋਲਕ ਗਰੀਬ ਕਾ ਮੂੰਹ, ਇਹ ਸਾਰੇ ਵਚਨ ਸਾਨੂੰ ਗੁਰੂ ਸਾਹਿਬ ਨੇ ਕੀਤੇ ਹੈ ਕਿ ਜਿਹਦੇ ਵਿੱਚ ਭਗਤ ਰਵਿਦਾਸ ਮਹਾਰਾਜ ਨੇ ਸਾਨੂੰ ਬੇਗਮਪੁਰੇ ਦਾ ਹੁਕਮ ਕੀਤਾ, ਉਹਦੇ ਨਾਲ ਜੋੜਿਆ। ਅੱਜ ਜੇ ਆਪਾਂ ਉਰੇ ਇਕੱਠੇ ਹੋਏ ਹਾਂ ਤਾਂ ਆਪਾਂ ਵੀ ਆਪਣੇ ਮਨ 'ਚ ਪ੍ਰਣ ਕਰੀਏ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਸਿੱਖੀ ਦਾ ਹਾਲ, ਜਿਹਨੂੰ ਗਿਆਨੀ ਦਿੱਤ ਸਿੰਘ ਵਰਗਿਆਂ ਨੇ ਜਮਹੂਰੀਅਤ ਦਾ ਹੱਕ 1925 'ਚ ਸਿੱਖ ਗੁਰਦੁਆਰਾ ਐਕਟ ਅਧੀਨ ਦਵਾਇਆ ਸੀ, ਜੋ ਕਿ ਲਗਾਤਾਰ ਭਾਰਤ ਦੇ ਹਕੂਮਤਾਂ ਨੇ, ਹੋਮ ਮਿਨਿਸਟਰੀ ਨੇ ਭੰਗ ਕੀਤਾ। ਤੁਸੀਂ ਦੇਖੋ, ਜਿਹੜਾ ਐਮਪੀ ਦਾ ਚੋਣ ਹੈ ਉਹ ਅੱਜ 19 ਵਾਰੀ ਭਾਰਤ ਦੀ ਲੋਕ ਸਭਾ ਨੇ ਕਰਾਇਆ ਹੈਗਾ, ਪਰ ਸਾਡੇ ਗੁਰੂ ਘਰਾਂ ਦੇ ਚੋਣ ਸਿਰਫ 8 ਵਾਰੀ ਹੋਏ ਹੈ, ਜਦ ਕਿ ਸਾਡਾ 1925 'ਚ ਖੜਾ ਹੋਇਆ ਸੀ ਔਰ ਇਹ ਲੋਕ ਸਭਾ 1952 'ਚ। ਇਹ ਕੀ ਮਤਲਬ ਹੋਇਆ ਕਿ ਗੁਰੂ ਘਰ ਦੀ ਸੰਸਥਾ ਨਾਲ ਸੰਗਤ ਤੇ ਗੁਰੂ ਘਰ ਦੇ ਵਿੱਚ ਫਰਕ ਪਾਓ, ਚੋਣ ਨਾ ਹੋਣ ਦਿਓ। ਇਹਨਾਂ ਦੀਆਂ ਜਦ ਚੋਣ ਨਹੀਂ ਹੁੰਦੇ, ਜਿਹੜੀਆਂ ਗਲਤੀਆਂ ਹੁੰਦੀਆਂ, ਜਿਹੜੇ ਮਾੜੇ ਕੰਮ ਹੁੰਦੇ ਆ, ਉਹਦੇ ਨਾਲ ਨਫ਼ਰਤ ਭਰੇ ਤੇ ਇਹਦੇ ਉੱਤੇ ਵੀ ਸਟੇਟ ਨੇ ਕਬਜ਼ੇ ਕਰ ਲੈਣੇ ਆ। ਜਿਵੇਂ ਆਮ ਆਦਮੀ ਪਾਰਟੀ ਨੇ ਪਿਛਲੇ ਸਮੇਂ 'ਚ ਵਿਧਾਨ ਸਭਾ 'ਚ ਕਾਨੂੰਨ ਪਾ ਕੇ ਆਪਣੀ ਮੱਤ SGPC ਦੇ ਉੱਤੇ ਲਾਗੂ ਕਰਨ ਦਾ ਯਤਨ ਕੀਤਾ ਹੈਗਾ, ਭਾਵੇਂ ਭਲੇ ਵਾਸਤੇ ਕੀਤਾ, PTC channel ਵਾਸਤੇ ਕੀਤਾ, ਪਰ ਗੈਰ ਸਿੱਖ ਸਿੱਖੀ ਸੰਸਥਾ ਦੇ ਉੱਤੇ ਕਿਉਂ ਆਪਣਾ ਕਾਨੂੰਨ ਚਲਾ ਸਕਣ, ਜਿਵੇਂ ਅੱਜ ਵਾਕਫ ਬੋਰਡ ਦੇ ਉੱਤੇ ਭਾਰਤ ਦੀ ਸਰਕਾਰ ਨੇ ਬਿੱਲ ਪਾਸ ਕੀਤਾ। ਸੋ ਕਹਿਣ ਦਾ ਭਾਵ ਇਹ ਹੈ, ਜੇ ਗਿਆਨੀ ਦਿੱਤ ਸਿੰਘ ਨੂੰ ਅਸੀਂ ਸੱਚੀ ਸ਼ਰਧਾਂਜਲੀ ਪੇਸ਼ ਕਰਦੇ ਹਾਂ ਤਾਂ ਆਪਾਂ ਅਵੇਸਲੇ ਨਾ ਹੋਈਏ, ਆਪਾਂ ਜਿਹੜੇ ਸਾਡੇ ਸਾਹਮਣੇ ਖਤਰੇ ਹੈ ਉਹਨਾਂ ਤੋਂ ਪਰਾਂ ਨਾ ਹੋਈਏ। ਪੰਜਾਬ ਜਿਹੜਾ ਇੱਕ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਜਿਸ 'ਚ ਕੋਹਿਨੂਰ ਸੀ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹਦਾ ਜਿਹੜਾ ਵਪਾਰ ਸੀ 70% ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਹੁੰਦਾ ਸੀ। ਉਹਦੇ ਨਾਲ ਜੇ ਅੱਜ ਵੀ ਅਸੀਂ ਖੋਲ ਦਈਏ, ਸੀਮੈਂਟ ਸਸਤਾ ਮਿਲ ਜੂ, ਈਰਾਨ ਤੋਂ, ਤੁਰਕਮੇਨਿਸਤਾਨ ਤੋਂ ਗੈਸ ਤੇ ਤੇਲ ਦਾ ਸਾਡੀਆਂ ਰਿਫਾਈਨਰੀਆਂ ਲੱਗ ਸਕਦੀਆਂ। ਸਾਡਾ ਆਵੇ ਜਾਵੇ ਨਾਲ 1% ਜਿਹੜੀ ਸਾਡੀ GDP ਹੈ ਉਹ ਵੱਧ ਸਕਦੀ ਹੈ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਖੁਸ਼ਹਾਲਤਾ ਪੰਜਾਬ 'ਚ ਆਊਗੀ, ਇੱਥੇ ਨੌਕਰੀਆਂ ਹੋਣਗੀਆਂ, ਇੱਥੇ ਸਾਡੇ ਵਾਧੇ ਹੋਣਗੇ, ਗਰੀਬਾਂ ਨੂੰ ਨੌਕਰੀਆਂ ਮਿਲਣਗੀਆਂ ਤੇ ਅਸੀਂ ਇਸ ਪੰਜਾਬ 'ਚ ਖੁਸ਼ਹਾਲ ਹੋ ਕੇ ਵੱਸ ਸਕਦੇ ਹਾਂ। ਨਹੀਂ ਅੱਜ ਜਿਹੜਾ ਵੀ ਅਸੀਂ ਕੰਮ ਕਰੀਦਾ, ਸਾਰਾ ਗੁਜਰਾਤ ਗੁਜਰਾਤੀਆਂ ਨੂੰ ਭੇਜਣਾ ਪੈਂਦਾ, ਉਹਨਾਂ ਰਾਹੀਂ ਕਿਸ਼ਤੀਆਂ ਤੋਰ ਕੇ ਸਾਰਾ ਲੁੱਟ ਸਾਡੇ ਗੁਜਰਾਤ ਵਾਲੇ ਕਰੀ ਜਾਂਦੇ ਆ। ਸੋ ਮੈਂ ਸਮਝਦਾ ਕਿ ਅੱਜ ਜੇ ਅਸੀਂ ਗਿਆਨੀ ਦਿੱਤ ਸਿੰਘ ਜੀ ਨੂੰ ਯਾਦ ਕਰਦੇ ਹਾਂ ਤੇ ਸੱਚੀ ਸ਼ਰਧਾਂਜਲੀ ਆਪਾਂ ਨੇ ਭੇਟ ਕਰਨੀ ਹੈ, ਆਪਾਂ ਬੇਗਮਪੁਰੇ ਦੇ ਰਾਹ ਤੇ ਚੱਲੀਏ। ਔਰ ਮੇਰੀ ਤਾਂ ਇਹ ਵੀ ਬੇਨਤੀ ਹੈ ਕਿ ਭਗਤ ਰਵਿਦਾਸ ਮਹਾਰਾਜ ਦਾ ਜਿਹੜਾ ਸੁਪਨਾ ਬੇਗਮਪੁਰੇ ਦਾ ਹੈ, ਅੱਜ ਇਹ ਜਿਹੜਾ ਜਾਤ ਪਾਤ ਅਧੀਨ ਛਤਰੀ ਰਾਜ, ਜਿਹੜਾ ਭਾਰਤ ਵੰਸ਼, ਉਹ ਛਤਰੀ ਰਾਜ ਦਾ ਨਾਂ ਇਸ ਦੇਸ਼ 'ਚ ਪਿਆ, ਉਹਨੂੰ ਵੀ ਤਬਦੀਲ ਕਰਕੇ ਗਿਆਨੀ ਦਿੱਤ ਸਿੰਘ ਦੀ ਯਾਦ ਤੇ ਅਸੀਂ ਭਗਤ ਮਹਾਰਾਜ ਰਵਿਦਾਸ ਸਾਹਿਬ ਦੀ ਸੋਚ ਤੇ ਇਸ ਦੇਸ਼ ਦਾ ਨਾਂ ਵੀ ਤਬਦੀਲ ਕਰਕੇ ਅਸੀਂ ਇਸ ਦੇਸ਼ ਦਾ ਨਾਂ ਬੇਗਮਪੁਰਾ ਰੱਖਣ ਦਾ ਅੱਜ ਮਤਾ ਪਾਸ ਕਰੀਏ। ਸੋ ਜਿਹੜੇ ਇਹ ਵਿਤਕਰੇ ਅਸੀਂ ਬਾਰ-ਬਾਰ ਪਾਰਲੀਮੈਂਟ 'ਚ ਦੇਖਦੇ ਹਾਂ ਕਿ ਛਤਰੀ ਰਾਜ ਹੋਊਗਾ, ਬਾਹਮਣ ਰਾਜ ਹੋਊਗਾ, ਜਾਤ ਪਾਤ ਨੂੰ ਮੁੜ ਚੇਤੇ ਕੀਤਾ ਜਾਂਦਾ ਹੈ, ਇਹਨੂੰ ਸਭ ਨੂੰ ਖਤਮ ਕਰਕੇ ਅਸੀਂ ਗਿਆਨੀ ਦਿੱਤ ਸਿੰਘ ਦੀ ਸੋਚ ਤੇ, ਭਗਤ ਰਵਿਦਾਸ ਮਹਾਰਾਜ ਦੀ ਸੋਚ ਤੇ ਬੇਗਮਪੁਰੇ ਵਾਸਤੇ ਵਧੀਏ। ਇਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸੇ ਬਣਾਉਣ ਦਾ ਮਕਸਦ ਸੀਗਾ। ਉਹਨਾਂ ਨੇ ਧਰਮ ਯੁੱਧ ਲੜਨੇ ਸੀਗੇ। ਉਹ ਬੇਗਮਪੁਰੇ ਦੇ ਰਾਜ ਵਾਸਤੇ ਅਸੀਂ ਡਟ ਕੇ ਕੰਮ ਕਰੀਏ। ਇਹ ਸੱਚੀ ਸ਼ਰਧਾਂਜਲੀ ਸਾਡੇ ਗਿਆਨੀ ਦਿੱਤ ਸਿੰਘ ਜੀ ਨੂੰ ਹੋਊਗੀ।